ਨੈਸ਼ਨਲ ਸਿੱਖ ਗੇਮ ਹੋਈਆਂ ਸੀਗੀਆਂ 27 ਦਸੰਬਰ ਤੋਂ ਲੈ ਕੇ 29 ਦਸੰਬਰ ਤੱਕ ਦਿੱਲੀ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੀ ਅਕੈਡਮੀ ਦੇ ਬੱਚੇ ਜਿਹੜੇ ਹੈਗੇ ਆਂ ਕਰੀਬਨ 9 ਮੈਡਲ ਲੈ ਕੇ ਆਏ ਐ ਜਿੰਦੇ ਵਿੱਚੋਂ 골ਡ ਮੈਡਲ ਵੀ ਨੇ ব্রੌਂਜ਼ ਵੀ ਨੇ ਤੇ ਸਿਲਵਰ ਮੈਡਲ ਵੀ ਨੇ ਮਤਲਬ ਕਿ ਜਿਹੜੀ ਮੈਂ ਉੱਥੇ ਖੇਡਲੀ ਸੀਗੀ 49 ਵੇਟ ਵੇਟ ਦੇ ਵਿੱਚ ਤੇ ਉੱਥੇ ਮੇਰਾ 골ਡ ਮੈਡਲ ਆਇਆ ਸੀਗਾ ਆਬਵੀਅਸਲੀ ਜੇ ਜ ਸੇਫ ਹੀ ਹੁੰਦੀ ਐ ਤੇ ਸੈਲਫ ਡਿਫੈਂਸ ਸਿੱਖਣਾ ਬਹੁਤ ਜ਼ਰੂਰੀ ਆ ਕੁੜੀ ਦੇ ਲਈ ਤੇ ਇਹੀ ਮੰਨ ਲਓ ਅੱਜ ਕੱਲ ਜਿਵੇਂ ਕੁੜੀ ਕੱਲੀ ਜਾਂਦੀ ਐ ਜੌਬ ਕਰਦੀ ਐ ਤੇ ਉਹਦੇ ਲਈ ਬਹੁਤ ਜ਼ਰੂਰੀ ਆ ਸੈਲਫ ਡਿਫੈਂਸ ਵਿੱਚ ਮੈਨੂੰ ਪੈਸੇ ਆਏ ਸੀ ਸਰਕਾਰ ਵੱਲੋਂ ਮੈਨੂੰ ਸਕਾਲਰਸ਼ਿਪ ਮਿਲੀ ਸੀ ਦੂਸਰੇ ਬੱਚਿਆਂ ਨੂੰ ਮੈਂ ਮੈਸੇਜ ਦਊਂਗਾ ਕਿ ਸਾਰਿਆਂ ਨੇ ਕੋਈ ਨਾ ਕੋਈ ਸਪੋਰਟਸ ਵਿੱਚ ਹਿੱਸਾ ਲੈਣਾ ਠੀਕ ਆ ਕੋਈ ਨਾ ਕੋਈ ਗੇਮ ਖੇਡਣ ਜਿਨ੍ਹਾਂ ਨਾਲ ਉਹਨਾਂ ਦੀ ਫਿਜ਼ੀਕਲ ਹੈਲਥ ਜਿਹੜੀ ਬੈਸਟ ਰਵੇ ਤੇ ਸੈਸਫੀਕਲ ਜੀ ਮੈਂ ਭਾਵਨਾ ਬੰਸਲ ਮੋਗਾ ਪੰਜਾਬ ਤੋਂ ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਸਾਰੇ ਦੇਸ਼ਵਾਸੀਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਦੇਣਾ ਚਾਹੂੰਗੀ ਔਰ ਪਰਮਾਤਮਾ ਅੱਗੇ ਅਰਦਾਸ ਕਰੂੰਗੀ ਕਿ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਅੱਜ ਜਿਹੜਾ ਹੈਗਾ ਸੀ ਇੱਥੇ ਆਪਣੀ ਅਨਸਟਾਪੇਬਲ মার্শাল ਆਰਟ ਅਕੈਡਮੀ ਤੇ ਇਕੱਠੇ ਹੋਏ ਆਂ ਮੈਂ ਦੱਸਣਾ ਚਾਹੂੰਗੀ ਕਿ ਨੈਸ਼ਨਲ ਸਿੱਖ ਗੇਮ ਹੋਈਆਂ ਸੀਗੀਆਂ 27 ਦਸੰਬਰ ਤੋਂ ਲੈ ਕੇ 29 ਦਸੰਬਰ ਤੱਕ ਦਿੱਲੀ 'ਚ ਜਿੰਨੇ ਵਿੱਚ ਨੈਸ਼ਨਲ ਲੈਵਲ ਦੀਆਂ ਗੇਮ ਸੀਗੀਆਂ ਤੇ ਵੱਖ-ਵੱਖ ਜਿਹੜੀਆਂ ਸਟੇਟਾਂ ਆ ਉਹਨਾਂ ਦੇ ਬੱਚਿਆਂ ਨੇ ਉੱਥੇ ਪਾਰਟਿਸਿਪੇਟ ਕੀਤਾ ਸੀ ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੀ ਅਕੈਡਮੀ ਦੇ ਬੱਚੇ ਜਿਹੜੇ ਹੈਗੇ ਆ ਕਰੀਬਨ 9 ਮੈਡਲ ਲੈ ਕੇ ਆਏ ਆ ਜਿੰਨੇ ਵਿੱਚੋਂ 골ਡ ਮੈਡਲ ਵੀ ਨੇ ব্রੌਂਜ਼ ਵੀ ਨੇ ਤੇ ਸਿਲਵਰ ਮੈਡਲ ਵੀ ਨੇ ਗਰੀਬਨ 800 ਤੋਂ 1000 ਦੇ ਕਰੀਬ ਬੱਚਾ ਸੀਗਾ ਜਿਹੜੀਆਂ ਅਲੱਗ-ਅਲੱਗ ਇਹਨਾਂ ਦੀ ਕੈਟਾਗਰੀਆਂ ਵਰਨੀਆਂ ਸੀਗੀਆਂ weight wise ਜਿਵੇਂ ਕੈਟਾਗਰੀ ਹੁੰਦੀ ਹੈ ਅੰਡਰ 60 ਅੰਡਰ 63 ਅੰਡਰ 65 ਤੇ ਏਜ ਵਾਈਜ਼ ਕੈਟਾਗਰੀ ਹੁੰਦੀਆਂ ਤੇ ਸਾਡੀ ਅਕੈਡਮੀ ਚੋਂ ਜਿਹੜਾ ਹੈਗਾ ਇੱਕ ਬੱਚਾ ਕਰੀਬਨ 4.5 ਸਾਲ ਦਾ ਬੱਚਾ ਹੈ ਜਿਹੜਾ ਕਿ 골ਡ ਮੈਡਲ ਲੈ ਕੇ ਆਇਆ ਹੈ ਔਰ ਬਾਕੀ ਬੱਚੇ ਹੈ ਜਿਹੜੇ ਤੁਸੀਂ ਦੇਖ ਰਹੇ ਹੋ ਉਹਨਾਂ ਦੇ ਚਿਹਰਿਆਂ ਤੇ ਖੁਸ਼ੀ ਬਹੁਤ ਹੈ ਕਿਉਂਕਿ ਉਹ ਮੈਡਲ ਜਿਹੜੇ ਹੈਗੇ ਆ ਵਨ ਕਰਕੇ ਆਏ ਹੈ ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਇਹ ਬੱਚੇ ਨੈਸ਼ਨਲ ਪੱਧਰ ਜਿੱਤ ਕੇ ਆਏ ਹੈ ਤੇ ਜਲਦੀ ਹੀ ਇਹ ਬੱਚੇ ਸਾਡੇ ਇੰਟਰਨੈਸ਼ਨਲ ਖੇਲਣ ਜਾਣ ਤੇ ਸਾਰੀ ਦੁਨੀਆ ਦੇ ਵਿੱਚ ਸਾਡਾ ਪੰਜਾਬ ਦਾ ਤੇ ਸਾਡੇ ਮੋਗੇ ਸ਼ਹਿਰ ਦਾ ਨਾਮ ਰੋਸ਼ਨ ਕਰਨ। ਮੈਂ ਕਿੰਨੇ ਬੱਚੇ ਅਕੈਡਮੀ ਦੇ ਜਿਹੜੇ ਬ੍ਰੌਨਜ਼ ਲੈ ਆ, ਗੋਲਡ ਲੈ ਕੇ ਆ, ਸਿਲਵਰ ਲੈ ਕੇ ਆ ਕਿੰਨੇ ਬੱਚੇ ਕਿੰਨੇ ਮੈਡਲ ਲੈ ਆ। ਇੱਕ ਕਰੀਬਨ ਜੀ 9 ਬੱਚੇ ਐ ਜਿਹੜੇ ਮੈਡਲ ਲੈ ਕੇ ਆਏ ਐ ਜਿਨ੍ਹਾਂ ਦੇ ਵਿੱਚੋਂ 2 ਦੇ ਗੋਲਡ ਮੈਡਲ ਆਏ ਐ, 3 ਦੇ ਬ੍ਰੌਨਜ਼ ਮੈਡਲ ਅਤੇ ਬਾਕੀ ਸਿਲਵਰ ਮੈਡਲ ਐ। ਕਿਹਦੀ ਬੱਡੇ ਜਿਹੜੇ ਉੱਪਰ ਦੇ ਨੇ? ਹਾਂਜੀ ਏਜ ਲਿਮਿਟ ਹੁੰਦੀ ਐ ਜਿਵੇਂ ਇੱਥੇ ਜਿਹੜੇ ਬੱਚੇ ਐ ਇਹ ਅੰਡਰ 19 ਵੀ ਖੇਲ ਕੇ ਆਏ ਐ ਤੇ ਅੰਡਰ 18 ਵੀ ਖੇਲ ਕੇ ਆਏ ਐ ਤੇ ਨਾਲ-ਨਾਲ weight ਦੀ ਲਿਮਿਟ ਵੀ ਹੈ ਕੁਝ ਬੱਚੇ ਇਹਦੇ ਚੋ ਅੰਡਰ ਸਾਡੇ ਥ੍ਰੀਟ ਕਰੀਬ ਹਨਾ 63 ਐਂਡ ਹਾਫ ਅੰਡਰ 17 ਅੰਡਰ 14 ਵੀ ਹੈ ਤੇ weight wise ਵੀ ਬੱਚੇ ਖੇਲ ਕੇ ਆਏ ਅੰਡਰ 63 ਅੰਡਰ 65 weight ਇਹ ਹੋਇਆ ਕਿੱਥੇ ਸੀ ਗਰੀਬ ਦਿੱਲੀ ਹੋਇਆ ਸੀ ਜੀ ਇਹ ਕੀ ਮੈਸੇਜ ਕੀ ਦੇਉਂਗੀ ਮੈਂ ਸਾਰਿਆਂ ਨੂੰ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਆਪਾਂ ਆਪਦੇ ਬੱਚਿਆਂ ਨੂੰ ਸਪੋਰਟਸ ਦੇ ਵਿੱਚ ਇਨਰੋਲ ਕਰਿਏ ਕਿਸੇ ਵੀ ਤਰ੍ਹਾਂ ਦਾ ਸਪੋਰਟਸ ਹੋਵੇ ਜਿੰਦੇ ਵਿੱਚ ਜਿਹੜੇ ਬੱਚੇ ਐ ਨਸ਼ਿਆਂ ਤੋਂ ਦੂਰ ਰਹਿ ਸਕਣ ਤੇ ਆਪਦੀ ਬਾਡੀ ਦੇ ਉੱਤੇ ਫਿਜ਼ੀਕਲ ਐਕਟੀਵਿਟੀ ਤੇ ਧਿਆਨ ਦੇਣ ਤੇ ਉਹਦੇ ਨਾਲ ਨਾਲ ਬੱਚਿਆਂ ਦੀ ਮੈਂਟਲ ਡਿਵੈਲਪਮੈਂਟ ਵੀ ਬਹੁਤ ਜ਼ਿਆਦਾ ਹੁੰਦੀ ਹੈ ਤੇ ਬੱਚਿਆਂ ਦਾ ਜਿਹੜਾ ਧਿਆਨ ਹੈ ਉਹ ਇੱਕ ਪਾਸੇ ਲੱਗਦਾ ਹੈ ਟਾਰਗੇਟ ਬਣਾਉਂਦੇ ਆ ਬੱਚੇ ਕਿ ਅਸੀਂ ਜੇ ਅੱਜ ਡਿਸਟ੍ਰਿਕਟ ਜਿੱਤਦੇ ਆ ਤਾਂ ਕੱਲ ਅਸੀਂ ਸਟੇਟ ਜਿੱਤਣਾ ਹੈ ਸਟੇਟ ਜਿੱਤਦੇ ਆ ਤਾਂ ਅਸੀਂ ਨੈਸ਼ਨਲ ਜਿੱਤਣਾ ਹੈ ਨੈਸ਼ਨਲ ਜਿੱਤਦੇ ਆ ਤਾਂ ਅਸੀਂ ਇੰਟਰਨੈਸ਼ਨਲ ਜਿੱਤਣਾ ਹੈ ਤੇ ਬੱਚਿਆਂ ਨੂੰ ਜਿਆਦਾ ਤੋਂ ਜਿਆਦਾ ਸਪੋਰਟਸ ਦੇ ਵਿੱਚ ਇਨਰੋਲ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਮਾਪਿਆਂ ਨੂੰ ਵੀ ਪੂਰਾ ਜੋਰ ਲਾਉਣਾ ਚਾਹੀਦਾ ਹੈ ਜਿਹੜੀ ਸਪੋਰਟਸ ਵੀ ਬੱਚਿਆਂ ਨੂੰ ਇੰਟਰਸਟ ਹੋਵੇ ਉਹ ਸਪੋਰਟਸ ਦੇ ਵਿੱਚ ਬੱਚਿਆਂ ਨੂੰ ਇਨਰੋਲ ਕਰਨ ਮੈਮ ਸਰਕਾਰਾਂ ਵੱਲੋਂ ਵੀ ਕਾਫੀ ਉਪਰਾਲੇ ਕੀਤੇ ਜਾਂਦੇ ਜਿੱਦਾਂ ਗੱਲ ਕਰੀਏ ਖੇਡਾਂ ਖੇਡਾਂ ਪੰਜਾਬ ਦੀਆਂ ਉਹ ਵੀ ਕਰਵਾਈਆਂ ਜਾ ਰਹੀਆਂ ਹਨ ਕੀ ਲੱਗ ਰਿਹਾ ਤੁਹਾਨੂੰ ਵੀ ਐਸੇ ਜਿਹੜੇ ਆ ਖੇਡ ਹੋਣੇ ਚਾਹੀਦੇ ਜਿੱਦਾਂ ਕੋਈ ਬੱਚੇ ਜਿਹੜੇ ਅੱਜ ਕੱਲ੍ਹ ਜਿਵੇਂ ਨੌਜਵਾਨ ਪੀੜੀ ਬਾਹਰ ਦਾ ਬਹੁਤ ਆ ਰਹੀ ਹੈ ਅ ਤੁਸੀਂ ਬਿਲਕੁਲ ਵਾajib ਸਵਾਲ ਪੁੱਛਿਆ ਜੀ ਨੌਜਵਾਨ ਪੀੜੀ ਇਸ ਵੇਲੇ ਬਾਹਰ ਦਾ ਰੁਕ کیسے ਕਰਕੇ ਅਪਣਾ ਰਹੀਏ ਕਿਉਂਕਿ ਬੱਚਾ ਨੂੰ ਇਹ ਲੱਗਦਾ ਸੀਗਾ ਕਿ ਇੱਥੇ ਸਾਡੇ ਕੋਲ ਇੰਨਾ ਪਲੈਟਫਾਰਮ ਅਵੇਲੇਬਲ ਨਹੀਂ ਹੈ ਤੇ ਇਸ ਕਰਕੇ ਬੱਚੇ ਬਾਹਰ ਦਾ ਰੁਖ ਕਰਦੇ ਸੀ ਜੇ ਅੱਜ ਬੱਚਿਆਂ ਦੇ ਕੋਲ ਸਰਕਾਰਾਂ ਦੇ ਵੱਲੋਂ ਵੀ ਕਾਫੀ ਮਿਹਨਤ ਕੀਤੀ ਜਾ ਰਹੀ ਹੈ ਜਿਵੇਂ ਖੇਡਾਂ ਵਤਨ ਦੀਆਂ ਭਗਵੰਤ ਮਾਨ ਜੀ ਵੱਲੋਂ ਕਰਾਈਆਂ ਜਾ ਰਹੀਆਂ ਹਨ ਹੋਰ ਸਟੇਟਸ ਦੇ ਵਿੱਚ ਵੀ ਅਲੱਗ-ਅਲੱਗ ਸਰਕਾਰਾਂ ਵੱਲੋਂ ਸਪੋਰਟਸ ਦੀ ਐਕਟੀਵਿਟੀ ਕਰਾਈ ਜਾ ਰਹੀ ਹੈ ਤਾਂ ਜੋ ਕਿ ਬੱਚੇ ਇੱਕ ਆਪਣਾ ਟਾਰਗੇਟ ਲੈ ਕੇ ਚੱਲਣ ਤੇ ਬੱਚਿਆਂ ਦਾ ਵਸੀਬਾ ਜਿਹੜਾ ਹੈਗਾ ਉਹ ਆਪਣੇ ਭਾਰਤ ਦੇਸ਼ ਦੇ ਵਿੱਚ ਹੀ ਹੋ ਜਾਵੇ ਮਾਈ ਨੇਮ ਇਜ਼ ਜਸਕਰਨ ਸਿੰਘ ਸਾਡੇ 9 ਮੈਡਲ ਆਇਆ ਕਿਉਂਕਿ 9 ਬੱਚੀ ਗਈ ਸੀ ਪੂਰੇ ਟੋਟਲ ਥੀ ਕੀ ਤੇ ਸਾਡੇ ਦਿੱਲੀ ਦੇ ਵਿੱਚ ਸਾਡੇ ਨੈਸ਼ਨਲ ਦਾ ਮੈਚ ਹੋਇਆ ਸੀ ਪ੍ਰੀਆ ਮੈਮ ਨੇ ਸਾਨੂੰ ਟ੍ਰੇਨਿੰਗ ਦਿੱਤੀ ਸੀਗੀ ਬਹੁਤ ਲੰਬੇ ਦੇ ਟਾਈਮ ਤੋਂ ਅਸੀਂ ਟ੍ਰੇਨਿੰਗ ਕਰਦੇ ਪਏ ਹਾਂ ਤੇ ਮੈਮ ਨੇ ਬਹੁਤ ਵਧੀਆ ਸਾਨੂੰ ਪ੍ਰੈਕਟਿਸ ਕਰਵਾਈ ਜਿਸ ਦੇ ਕਰਕੇ ਸਾਡਾ ਇਦਾਂ 골ਡ ਮੈਡਲ ਆਇਆ ਮਨ ਚ ਕਿਦਾਂ ਖਿਆਲ ਲੱਗ ਰਿਹਾ ਬੰਨਾ ਫੇਟਾ ਦੇ ਵਿੱਚ ਭੱਜ ਰਹੀ ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਤੇ ਟਾਈ ਕਮਾਂਡ ਮੇਰੀ ਫੇਵਰੇਟ ਗੇਮ ਆ ਤਾਂ ਇੱਕ ਟਾਈ ਕਮਾਂਡੋ ਸਭ ਤੋਂ ਬੈਸਟ ਗੇਮ ਹੈ ਡਿਸਪਲਿਨ ਲਈ ਤੇ ਮੈਂ ਇਦਾਂ ਚਾਹੁੰਦਾ ਵੀ ਸਾਰੇ ਜਾਣੇ ਟਾਈ ਕਮਾਂਡੋ ਖੇਡਣ ਹਾਂਜੀ ਮੈਨੂੰ ਮੇਰਾ ਫਰਸਟ ਪਹਿਲਾ ਮੈਡਲ ਆਇਆ ਸੀਗਾ ਉਹਦੇ ਵਿੱਚ ਮੈਨੂੰ ਪੈਸੇ ਆਏ ਸੀ ਸਰਕਾਰ ਵੱਲੋਂ ਮੈਨੂੰ ਸਕਾਲਰਸ਼ਿਪ ਮਿਲੀ ਸੀਗੀ ਤੇ ਹੋਰ ਵੀ ਬਹੁਤ ਸਾਰਾ ਹੌਸਲਾ ਮਿਲਿਆ ਦੂਸਰੇ ਬੱਚਿਆਂ ਨੂੰ ਮੈਸੇਜ ਹੀ ਦੇ ਦਊਂਗਾ ਦੂਸਰੇ ਬੱਚਨ ਮੈਂ ਮੈਸੇਜ ਦਊਂਗਾ ਕਿ ਸਾਰਿਆਂ ਨੇ ਕੋਈ ਨਾ ਕੋਈ ਸਪੋਰਟਸ ਵਿੱਚ ਹਿੱਸਾ ਲੈਣਾ ਠੀਕ ਹੈ ਕੋਈ ਨਾ ਕੋਈ ਗੇਮ ਖੇਡਣ ਜਿਨ੍ਹਾਂ ਨਾਲ ਉਹਨਾਂ ਦੀ ਫਿਜ਼ੀਕਲ ਹੈਲਥ ਜਿਹੜੀ ਬੈਸਟ ਰਵੇ ਤੇ ਉਹਨਾਂ ਦਾ ਮਾਈਂਡ ਸੈਟ ਵੀ ਬਹੁਤ ਵਧੀਆ ਰਹੇ ਮੇਰਾ ਨਾਮ ਮੇਰਾ ਨਾਮ ਰਿਸ਼ਪਾਲ ਕੋਰ ਹੈ ਮੈਂ ਤਾਈਕਵਾਂਡੋ ਗੇਮ ਦੇ ਵਿੱਚੋਂ ਮੈਡਲ ਲੈ ਕੇ ਆਈਆਂ 골ਡ ਮੈਂ ਹੋਈਆਂ ਸੀ ਗੇਮਾਂ ਐ ਫ੍ਰੀਡਕੋਰਟ ਵਿਖੇ ਹੋਈਆਂ ਸੀ ਗੇਮਾਂ ਤਾਈਕਵਾਂਡੋ ਤੇ ਉੱਥੇ ਮਤਲਬ ਕਿ ਜਿਹੜੀ ਮੈਂ ਉੱਥੇ ਖੇਡਲੀ ਸੀਗੀ 49 ਵੇਟ ਵੇਟ ਦੇ ਵਿੱਚ ਤੇ ਉੱਥੇ ਮੇਰਾ 골ਡ ਮੈਡਲ ਆਇਆ ਸੀ ਕਿੰਨੇ ਬੱਚੇ ਨੇ ਬਹੁਤ ਉੱਥੇ ਲਗਭਗ 3-400 ਸਾਰੇ ਬੱਚੇ ਸੀਗੇ ਉੱਥੇ ਅਲੱਗ-ਅਲੱਗ ਡਿਸਟ੍ਰਿਕਟ ਤੋਂ ਸੀਗੇ ਸਾਰੇ ਬੇਟਾ ਅੱਜਕੱਲ ਜਿਵੇਂ ਕੁੜੀਆਂ ਨੂੰ ਪਿੱਛੇ ਰੱਖਿਆ ਜਾਂਦਾ ਹੈਗਾ ਇਹੋ ਜਿਹੇ ਖੇਡਾਂ ਜਿਸ ਤਰ੍ਹਾਂ ਬੱਚੇ ਤੁਸੀਂ ਦੱਸ ਰਹੇ ਹੋ ਤਾਈ ਕਮਾਂਡੋ ਦੇ ਖੇਡ ਹੈ ਲੱਗਦਾ ਨਹੀਂ ਇਹਦੇ ਨਾਲ ਕੁੜੀਆਂ ਜਿਹੜੀਆਂ ਸੇਫ ਹੁੰਦੀਆਂ ਹੋਣ ਓਬਵੀਅਸਲੀ ਇਹਦੇ ਜੇ ਸੇਫ ਹੀ ਹੁੰਦੀਆਂ ਜੇ ਸੈਲਫ ਡਿਫੈਂਸ ਸਿੱਖਣਾ ਬਹੁਤ ਜ਼ਰੂਰੀ ਆ ਕੁੜੀ ਦੇ ਲਈ ਤੇ ਇਹੀ ਮੰਨ ਲਓ ਅੱਜ ਕੱਲ ਜਿਵੇਂ ਕੁੜੀ ਕੱਲੀ ਜਾਂਦੀ ਹੈ ਜੌਬ ਕਰਦੀ ਹੈ ਤੇ ਉਹਦੇ ਲਈ ਬਹੁਤ ਜ਼ਰੂਰੀ ਹੈ ਸੈਲਫ ਡਿਫੈਂਸ ਸਿੱਖਣਾ ਜੀ ਮੈਸੇਜ ਇਹ ਦੇ ਦਵਾਂਗੇ ਦੂਜੇ ਅਲੱਗ ਕਿ ਮੈਸੇਜ ਇਹ ਹੈ ਕਿ ਗਰਲਸ ਨੂੰ ਮੋਸਟਲੀ ਵੱਧ ਤੋਂ ਵੱਧ ਗੇਮ ਚ ਤਾਈਕਵਾਂਡੋ ਗੇਮ ਕਰਨੀ ਚਾਹੀਦੀ ਹੈ ਕਿ ਉਹਨਾਂ ਨੂੰ ਸੈਲਫ ਡਿਫੈਂਸ ਵੀ ਹੋਣਾ ਚਾਹੀਦਾ ਅੱਜ ਤੁਹਾਨੂੰ ਸਨਮਾਨਿਤ ਨਹੀਂ ਕੀਤਾ ਗਿਆ ਭਾਵਨਾ ਮੈਡਮ ਪਹੁੰਚੇ ਹੈ ਤੁਹਾਨੂੰ ਅੱਜ ਸਨਮਾਨਿਤ ਕਰ ਰਹੇ ਹਾਂ ਜੀ ਮੈਂ ਬਹੁਤ ਧੰਨਵਾਦ ਕਰਦੀ ਹਾਂ ਦਾ ਜਿਹੜਾ ਉਹ ਪਹੁੰਚੇ ਹੈ ਸਾਨੂੰ ਸਨਮਾਨਿਤ ਕਰਨ ਲਈ